27 ਮਈ 2024 ਨੂੰ ਬਿਹਾਰ ਦੇ ਬਖਤਿਆਰਪੁਰ ਦੇ ਵਿੱਚ ਚੋਣ ਰੈਲੀ ਦੇ ਵਿੱਚ ਕਾਂਗਰਸੀ ਸੰਸਦ ਮੈਂਬਰ ਰਾਹੁਲ ਗਾਂਧੀ ਨੇ ਕਿਹਾ ਸੀ ਕਿ ਅਸੀਂ ਸੱਤਾ ਵਿੱਚ ਆਏ ਤਾਂ ਅਗਨੀਵੀਰ ਜਿਹੜੀ ਯੋਜਨਾ ਹੈ, ਉਹਨੂੰ ਖਤਮ ਕਰ ਦੇਵਾਂਗੇ। ਵਿਰੋਧੀ ਧਿਰ ਦੇ ਤਿੱਖੇ ਤੇਵਰਾਂ ਵਿਚਾਲੇ ਸਰਕਾਰ ਨੇ ਵੀ agniveer ਜਿਹੜੀ ਯੋਜਨਾ ਹੈ, ਉਹਦੇ ਵਿੱਚ ਤਬਦੀਲੀ ਦੀ ਕਵਾਇਦ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ। ਸਰਕਾਰ ਨੇ ਇੱਕ ਰਿਵਿਊ ਗਰੁੱਪ ਬਣਾਇਆ ਜੋ ਕਿ ਅਗਨੀਪਥ ਯੋਜਨਾ ਦੀਆਂ ਕਮੀਆਂ ਤੇ ਜਿਹੜਾ ਉਹ ਸੁਧਾਰ ਤੇ ਪ੍ਰੈਜੈਂਟੇਸ਼ਨ ਦੇਵੇਗਾ। ਸਰਕਾਰ ਇਹਨਾਂ ਸੁਝਾਵਾਂ ਨੂੰ ਜਿਹੜਾ ਲਾਗੂ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰੇਗੀ, ਤਾਂ ਜੋ ਨੌਜਵਾਨਾਂ ਤੇ ਵਿਰੋਧੀ ਧਿਰ ਦੀ ਨਾਰਾਜ਼ਗੀ ਨੂੰ ਜਿਹੜਾ ਉਹ ਦੂਰ ਕੀਤਾ ਜਾ ਸਕੇ। ਸੂਤਰਾਂ ਮੁਤਾਬਕ ਹੁਣੇ ਜਿਹੇ ਆਏ ਨਤੀਜਿਆਂ ਦਾ ਰਿਵਿਊ ਕਰਵਾਉਣ ਤੋਂ ਬਾਅਦ ਸਰਕਾਰ ਨੂੰ ਪਤਾ ਲੱਗਾ ਹੈ ਕਿ ਭਾਜਪਾ ਤੇ ਐਨਡੀਏ ਦੀਆਂ ਘੱਟ ਸੀਟਾਂ ਆਉਣ ਪਿੱਛੇ ਅਗਨੀਪਥ ਜਿਹੜੀ ਯੋਜਨਾ ਹੈ, ਉਹ ਜ਼ਿੰਮੇਵਾਰ ਹੈ। ਲੋਕਾਂ ਨੇ, ਖਾਸ ਤੌਰ ਤੇ ਨੌਜਵਾਨਾਂ ਦੇ ਵਿੱਚ ਅਗਨੀਪਥ ਜਿਹੜੀ ਯੋਜਨਾ ਹੈ, ਉਹਨੂੰ ਲੈ ਕੇ ਬਹੁਤ ਹੀ ਜ਼ਿਆਦਾ ਜਿਹੜੀ ਉਹ ਨਾਰਾਜ਼ਗੀ ਹੈ। ਹਿੰਦੀ ਪੱਟੀ ਦੇ ਬੇਰੁਜ਼ਗਾਰ ਨੌਜਵਾਨਾਂ ਦੇ ਵਿੱਚ ਇਹ ਯੋਜਨਾ ਚੋਣ ਦਾ ਜਿਹੜਾ ਮੁੱਦਾ ਉਹ ਰਹੀ ਹੈ। ਭਾਜਪਾ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ ਵੱਡਾ ਝਟਕਾ ਲੱਗਾ। ਨਵੀਂ ਸਰਕਾਰ ਬਣਦਿਆਂ ਹੀ ਜਿਹੜੀ ਇਸ ਯੋਜਨਾ ਦੇ ਵਿੱਚ ਸੁਧਾਰ ਦੀ ਕਵਾਇਦ ਹੈ, ਉਹ ਸ਼ੁਰੂ ਹੋ ਗਈ ਹੈ। ਨਰਿੰਦਰ ਮੋਦੀ ਦੀ ਅਗਵਾਈ ਵਾਲੀ ਐਨਡੀਏ ਸਰਕਾਰ ਨੇ 10 ਪ੍ਰਮੁੱਖ ਮੰਤਰਾਲਿਆਂ ਦੇ ਸਕੱਤਰਾਂ ਦਾ ਇੱਕ ਜਿਹੜਾ ਗਰੁੱਪ ਬਣਾਇਆ ਤੇ ਇਹ ਗਰੁੱਪ ਜਿਹੜਾ ਅਗਨੀਪਥ ਯੋਜਨਾ ਦਾ ਰਿਵਿਊ ਕਰੇਗਾ ਅਤੇ ਸਰਕਾਰ ਨੂੰ ਦੱਸੇਗਾ ਕਿ ਆਰਮਡ ਫੋਰਸਿਸ ਦੇ ਵਿੱਚ ਭਰਤੀ ਪ੍ਰੋਗਰਾਮ ਨੂੰ ਕਿਵੇਂ ਆਕਰਸ਼ਕ ਬਣਾਇਆ ਜਾਵੇ। ਇਹ ਪੈਨਲ ਹੈ ਜਿਹੜਾ ਇਹ ਅਗਨੀਪਥ ਯੋਜਨਾ ਦੀਆਂ ਕਮੀਆਂ ਤੇ ਸੁਧਾਰਾਂ ਤੇ ਵੀ ਜਿਹੜਾ ਉਹ ਸੁਝਾਅ ਦੇਵੇਗਾ। ਮੰਨਿਆ ਜਾ ਰਿਹਾ ਹੈ ਕਿ ਸਿਫਾਰਸ਼ਾਂ ਦੀ ਜਾਂਚ ਤੋਂ ਬਾਅਦ ਸਰਕਾਰ ਇਹਨਾਂ ਨੂੰ ਤੁਰੰਤ ਜਿਹੜਾ ਉਹ ਲਾਗੂ ਕਰ ਸਕਦੀ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਸ ਵੇਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ G7 ਸੰਮੇਲਨ ਦੇ ਵਿੱਚ ਹਿੱਸਾ ਲੈਣ ਦੇ ਲਈ ਜਿਹੜਾ ਉਹ ਇਟਲੀ ਗਏ ਹੋਏ ਹਨ। ਉਹਨਾਂ ਦੇ ਵਾਪਸ ਆਉਣ ਤੋਂ 2-3 ਦਿਨਾਂ ਦੇ ਅੰਦਰ ਹੀ ਸੈਕਟਰੀਜ਼ ਗਰੁੱਪ ਦੀ ਰਿਪੋਰਟ ਪੀਐਮ ਤੇ ਸੰਬੰਧਿਤ ਮੰਤਰਾਲਾ ਸਾਹਮਣੇ ਪੇਸ਼ ਕੀਤੀ ਜਾ ਸਕਦੀ ਹੈ। ਸਰਕਾਰ ਲੋਕ ਸਭਾ ਚੋਣਾਂ ਦੇ ਵਿੱਚ ਨੁਕਸਾਨ ਤੋਂ ਬਾਅਦ ਹੈ ਜਿਹੜਾ ਇਸ ਯੋਜਨਾ ਦੇ ਵਿੱਚ ਸੁਧਾਰ ਕਰਨ ਦੇ ਪ੍ਰਤੀ ਗੰਭੀਰ ਹੈ ਅਤੇ ਇਹੀ ਕਾਰਨ ਹੈ ਕਿ ਜੋ ਕਿ ਇਸ ਦੇ ਵਿੱਚ ਜਿਹੜਾ ਉਹ ਸੁਧਾਰ ਦੇ ਸੁਝਾਅ ਆਉਣਗੇ, ਉਹਨਾਂ ਨੂੰ ਅਗਲੇ 100 ਦਿਨਾਂ ਦੇ ਅੰਦਰ ਜਿਹੜਾ ਉਹ ਲਾਗੂ ਕਰ ਸਕਦੀ ਹੈ।